ਇਹ ਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ, ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹਿ ਰਹੇ ਸੀ। ਤੇ ਇਸ ਚੀਜ਼ ਦਾ ਜਿਹੜਾ ਮੁੱਦਾ ਵਾ, ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ, ਉਹਦੇ ਨਾਲ ਕੋਈ ਮੈਟਰ ਨਹੀਂ ਹੈ। ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ।
ਇਹ ਕਿਹਨਾਂ ਨੇ ਇਕੱਠ ਕੀਤਾ ਮੈਮ? ਕਿਹੜੇ ਤੁਹਾਡੇ ਸਾਰੇ ਸਪੋਰਟਸ, ਕੌਣ ਕੌਣ ਆਇਆ?
ਅਸੀਂ ਕੀਤਾ ਜੀ, ਜਿਹੜੇ ਸਪੋਰਟਰ ਨੇ ਮੇਰੇ।
ਠੀਕ ਹੈ, ਕੌਣ ਕੌਣ ਆਇਆ?
ਕੌਣ ਕੌਣ ਅੱਜ ਇਕੱਠ ਦੇ ਵਿੱਚ ਹੈਗਾ, ਕਿਹੜੇ ਕਿਹੜੇ ਕੌਣ ਕੌਣ?
ਕਾਲਾ ਪ੍ਰਧਾਨ ਨੇ ਸਾਰੇ, ਉਹ ਜਿਹੜੇ ਆਏ ਨੇ ਐਸੋਸੀਏਸ਼ਨ, ਤੁਹਾਨੂੰ ਆਪੇ ਆਪਦੀ ਇੰਟਰੋਡਿਊਸ ਕਰਵਾਉਣਗੇ ਤੁਹਾਨੂੰ, ਠੀਕ ਹੈ ਨਾ, ਕੌਣ ਕੌਣ ਨੇ,
ਕਿਹੜੇ ਕਿਹੜੇ ਐਸੋਸੀਏਸ਼ਨ ਵਾਲੇ ਹੈਗੇ ਨੇ?
ਹਾਂ,
ਠੀਕ ਹੈ। ਹੁਣ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ, ਹੁਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ। ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ, ਮੈਂ ਨਹੀਂ ਜਾਣਦੀ ਕਈਆਂ ਨੂੰ, ਹਨਾ, ਤੇ ਸਾਰਿਆਂ ਦੇ ਨਾਮ ਨਹੀਂ ਲੈ ਸਕਦੀ। ਤੁਸੀਂ ਉਹਨਾਂ ਤੋਂ ਆਪਦਾ ਆਪਦਾ ਪੁੱਛ ਲਿਓ ਜੋ ਕਹਿਣਾ ਚਾਹੁੰਦੇ ਆ।
ਮੈਮ, ਜਿਵੇਂ ਡੀਜੇ ਵਾਲੇ ਤੁਹਾਡੇ ਵਿਰੁੱਧ ਬੋਲਦੇ ਸੀ।
ਸਿਮਰ, ਜਿਵੇਂ FIR ਦਰਜ ਹੋਈ ਹੈ, ਗ੍ਰਿਫਤਾਰੀ ਵੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਗ੍ਰਿਫਤਾਰੀ ਵੀ ਹੋਈ ਹੈ।
ਉਸ ਨੂੰ ਮੈਂ ਇਸ ਤਰੀਕੇ ਨਾਲ ਦੇਖੂੰਗੀ ਕਿ ਦੇਖੋ, ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ, ਮਹਿਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ, ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ, ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਫੜੇ ਹੋਏ ਆ।
ਕਿੰਨੇ ਕੁ ਬੰਦੇ ਗਲਤ ਫੜੇ ਇਹਨਾਂ ਨੇ?
ਜਿਹੜੇ ਜਿਹੜੇ ਬੰਦੇ ਬੇਕਸੂਰ ਆ, ਉਹ ਉਹਨਾਂ ਨੂੰ, ਉਹਨਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ, ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ, ਠੀਕ ਹੈ, ਤੇ ਉਹ ਦਿੱਤੀ ਹੋਈ ਆ। ਤੇ ਬਾਕੀ ਜਿਹੜਾ ਮੈਂ ਲਾਸਟ ਤੇ ਉਹਨੂੰ ਇਹ ਕਿਹਾ, ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਤੇ ਆ ਕੇ ਜਿਹਨੇ ਮੇਰੇ ਗਲਾਸ ਮਾਰਿਆ ਵਾ, ਉਹ ਮਾਫੀ ਮੰਗ ਲਵੇ, ਠੀਕ ਆ, ਮੈਂ ਉਹਨੂੰ ਮਾਫ ਕਰ ਦਾਂਗੀ, ਠੀਕ ਆ। ਤੇ ਜੇ ਉਹ ਆਕੜ ਦਿਖਾਊਗਾ ਤਾਂ ਫਿਰ ਕੰਪਲੇਂਟ
ਕੰਪਲੇਂਟ ਤੁਸੀਂ ਵਾਪਸ ਲੈਣ ਨੂੰ ਤਿਆਰ ਹੋ?
ਸਿਮਰ, ਜਿਨ੍ਹਾਂ ਨੇ ਗਲਾਸ
ਤੁਸੀਂ ਵਾਪਸ ਲੈਣ ਨੂੰ ਤਿਆਰ ਹੋ ਜੇ ਮਾਫੀ ਮੰਗ ਲਵੇ ਕੰਪਲੇਂਟ?
ਜੇ ਮਾਫੀ, ਜਿੱਦਾਂ ਮੈਂ ਸਾਰਿਆਂ ਦੇ ਸਾਹਮਣੇ ਆ ਰਹੀ ਹਾਂ ਨਾ ਬਾਰ-ਬਾਰ, ਤੁਸੀਂ ਇੱਕ ਵਾਰੀ ਪੁਲਿਸ ਨੂੰ ਕਿਉਂ ਨਹੀਂ ਪੁੱਛਦੇ ਕਿ ਉਹ ਕਿਉਂ ਨਹੀਂ ਆ ਰਹੇ ਸਾਹਮਣੇ? ਉਹਨਾਂ ਨੂੰ ਲੈ ਕੇ ਆਓ ਸਾਹਮਣੇ।
ਸਿਮਰ ਜੀ ਨੇ ਗਲਾਸ
ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ।
ਮਤਲਬ ਜੇ ਉਹਨਾਂ ਨੇ
ਪੁਲਿਸ ਖੁਦ ਹੀ ਆਪਦੀ ਇੰਟਰੋਡਿਊਸ ਕਰੀ ਜਾਂਦੀ ਹੈ ਆਪਣੇ ਆਪ ਨੂੰ।
ਮਤਲਬ ਜੇ ਉਹਨਾਂ ਨੇ
ਸਿਮਰ ਜੀ, ਅੱਜ ਇਕੱਠ ਰੱਖਿਆ ਗਿਆ ਲੁਧਿਆਣਾ ਦੇ ਵਿੱਚ, ਕੀ ਕਹਿਣਾ ਚਾਹੋਗੇ? ਤੁਹਾਡੇ ਹੱਕ ਦੇ ਵਿੱਚ ਬਹੁਤ ਸਾਰੇ ਡੀਜੇ, ਬਾਕੀ ਆਰਕੈਸਟਰਾ ਗਰੁੱਪ ਜਿਹੜਾ ਇੱਥੇ ਪਹੁੰਚਿਆ ਹੈ।
ਸਿਮਰਨ, ਉਹ ਆਹੀ ਕਹਿ ਰਹੇ ਨੇ।
ਇਹ ਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ, ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹਿ ਰਹੇ ਸੀ। ਤੇ ਇਸ ਚੀਜ਼ ਦਾ ਜਿਹੜਾ ਮੁੱਦਾ ਵਾ, ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ, ਉਹਦੇ ਨਾਲ ਕੋਈ ਮੈਟਰ ਨਹੀਂ ਹੈ। ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ।
ਇਹ ਕਿਹਨਾਂ ਨੇ ਇਕੱਠ ਕੀਤਾ ਮੈਮ? ਕਿਹੜੇ ਤੁਹਾਡੇ ਸਾਰੇ ਸਪੋਰਟਸ, ਕੌਣ ਕੌਣ ਆਇਆ?
ਅਸੀਂ ਕੀਤਾ ਜੀ, ਜਿਹੜੇ ਸਪੋਰਟਰ ਨੇ ਮੇਰੇ।
ਠੀਕ ਹੈ, ਕੌਣ ਕੌਣ ਆਇਆ?
ਕੌਣ ਕੌਣ ਅੱਜ ਇਕੱਠ ਦੇ ਵਿੱਚ ਹੈਗਾ, ਕਿਹੜੇ ਕਿਹੜੇ ਕੌਣ ਕੌਣ?
ਕਾਲਾ ਪ੍ਰਧਾਨ ਨੇ ਸਾਰੇ, ਉਹ ਜਿਹੜੇ ਆਏ ਨੇ ਐਸੋਸੀਏਸ਼ਨ, ਤੁਹਾਨੂੰ ਆਪੇ ਆਪਦੀ ਇੰਟਰੋਡਿਊਸ ਕਰਵਾਉਣਗੇ ਤੁਹਾਨੂੰ, ਠੀਕ ਹੈ ਨਾ, ਕੌਣ ਕੌਣ ਨੇ,
ਕਿਹੜੇ ਕਿਹੜੇ ਐਸੋਸੀਏਸ਼ਨ ਵਾਲੇ ਹੈਗੇ ਨੇ?
ਹਾਂ,
ਠੀਕ ਹੈ। ਹੁਣ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ, ਹੁਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ। ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ, ਮੈਂ ਨਹੀਂ ਜਾਣਦੀ ਕਈਆਂ ਨੂੰ, ਹਨਾ, ਤੇ ਸਾਰਿਆਂ ਦੇ ਨਾਮ ਨਹੀਂ ਲੈ ਸਕਦੀ। ਤੁਸੀਂ ਉਹਨਾਂ ਤੋਂ ਆਪਦਾ ਆਪਦਾ ਪੁੱਛ ਲਿਓ ਜੋ ਕਹਿਣਾ ਚਾਹੁੰਦੇ ਆ।
ਮੈਮ, ਜਿਵੇਂ ਡੀਜੇ ਵਾਲੇ ਤੁਹਾਡੇ ਵਿਰੁੱਧ ਬੋਲਦੇ ਸੀ।
ਸਿਮਰ, ਜਿਵੇਂ FIR ਦਰਜ ਹੋਈ ਹੈ, ਗ੍ਰਿਫਤਾਰੀ ਵੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਗ੍ਰਿਫਤਾਰੀ ਵੀ ਹੋਈ ਹੈ।
ਉਸ ਨੂੰ ਮੈਂ ਇਸ ਤਰੀਕੇ ਨਾਲ ਦੇਖੂੰਗੀ ਕਿ ਦੇਖੋ, ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ, ਮਹਿਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ, ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ, ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਫੜੇ ਹੋਏ ਆ।
ਕਿੰਨੇ ਕੁ ਬੰਦੇ ਗਲਤ ਫੜੇ ਇਹਨਾਂ ਨੇ?
ਜਿਹੜੇ ਜਿਹੜੇ ਬੰਦੇ ਬੇਕਸੂਰ ਆ, ਉਹ ਉਹਨਾਂ ਨੂੰ, ਉਹਨਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ, ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ, ਠੀਕ ਹੈ, ਤੇ ਉਹ ਦਿੱਤੀ ਹੋਈ ਆ। ਤੇ ਬਾਕੀ ਜਿਹੜਾ ਮੈਂ ਲਾਸਟ ਤੇ ਉਹਨੂੰ ਇਹ ਕਿਹਾ, ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਤੇ ਆ ਕੇ ਜਿਹਨੇ ਮੇਰੇ ਗਲਾਸ ਮਾਰਿਆ ਵਾ, ਉਹ ਮਾਫੀ ਮੰਗ ਲਵੇ, ਠੀਕ ਆ, ਮੈਂ ਉਹਨੂੰ ਮਾਫ ਕਰ ਦਾਂਗੀ, ਠੀਕ ਆ। ਤੇ ਜੇ ਉਹ ਆਕੜ ਦਿਖਾਊਗਾ ਤਾਂ ਫਿਰ ਕੰਪਲੇਂਟ
ਕੰਪਲੇਂਟ ਤੁਸੀਂ ਵਾਪਸ ਲੈਣ ਨੂੰ ਤਿਆਰ ਹੋ?
ਸਿਮਰ, ਜਿਨ੍ਹਾਂ ਨੇ ਗਲਾਸ
ਤੁਸੀਂ ਵਾਪਸ ਲੈਣ ਨੂੰ ਤਿਆਰ ਹੋ ਜੇ ਮਾਫੀ ਮੰਗ ਲਵੇ ਕੰਪਲੇਂਟ?
ਜੇ ਮਾਫੀ, ਜਿੱਦਾਂ ਮੈਂ ਸਾਰਿਆਂ ਦੇ ਸਾਹਮਣੇ ਆ ਰਹੀ ਹਾਂ ਨਾ ਬਾਰ-ਬਾਰ, ਤੁਸੀਂ ਇੱਕ ਵਾਰੀ ਪੁਲਿਸ ਨੂੰ ਕਿਉਂ ਨਹੀਂ ਪੁੱਛਦੇ ਕਿ ਉਹ ਕਿਉਂ ਨਹੀਂ ਆ ਰਹੇ ਸਾਹਮਣੇ? ਉਹਨਾਂ ਨੂੰ ਲੈ ਕੇ ਆਓ ਸਾਹਮਣੇ।
ਸਿਮਰ ਜੀ ਨੇ ਗਲਾਸ।
ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ।
ਮਤਲਬ ਜੇ ਉਹਨਾਂ ਨੇ
ਪੁਲਿਸ ਖੁਦ ਹੀ ਆਪਦੀ ਇੰਟਰੋਡਿਊਸ ਕਰੀ ਜਾਂਦੀ ਹੈ ਆਪਣੇ ਆਪ ਨੂੰ।
ਮਤਲਬ ਜੇ ਉਹਨਾਂ ਨੇ
ਹਾਂਜੀ।
ਸਿਮਰ ਜੀ, ਅੱਜ ਇਕੱਠ ਰੱਖਿਆ ਗਿਆ ਲੁਧਿਆਣਾ ਦੇ ਵਿੱਚ, ਕੀ ਕਹਿਣਾ ਚਾਹੋਗੇ? ਤੁਹਾਡੇ ਹੱਕ ਦੇ ਵਿੱਚ ਬਹੁਤ ਸਾਰੇ ਡੀਜੇ, ਬਾਕੀ ਆਰਕੈਸਟਰਾ ਗਰੁੱਪ ਜਿਹੜਾ ਇੱਥੇ ਪਹੁੰਚਿਆ ਹੈ।
ਸਿਮਰਨ, ਉਹ ਆਹੀ ਕਹਿ ਰਹੇ ਨੇ।
ਇਹ ਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ, ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹਿ ਰਹੇ ਸੀ। ਤੇ ਇਸ ਚੀਜ਼ ਦਾ ਜਿਹੜਾ ਮੁੱਦਾ ਵਾ, ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ, ਉਹਦੇ ਨਾਲ ਕੋਈ ਮੈਟਰ ਨਹੀਂ ਹੈ। ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ।
ਇਹ ਕਿਹਨਾਂ ਨੇ ਇਕੱਠ ਕੀਤਾ ਮੈਮ? ਕਿਹੜੇ ਤੁਹਾਡੇ ਸਾਰੇ ਸਪੋਰਟਸ, ਕੌਣ ਕੌਣ ਆਇਆ?
ਅਸੀਂ ਕੀਤਾ ਹੈ ਜੀ, ਜਿਹੜੇ ਸਪੋਰਟਰ ਨੇ ਮੇਰੇ,
ਠੀਕ ਹੈ, ਕੌਣ ਕੌਣ ਆਇਆ?
ਕੌਣ ਕੌਣ ਅੱਜ ਇਕੱਠ ਦੇ ਵਿੱਚ ਹੈਗੇ? ਕਿਹੜੇ ਕਿਹੜੇ, ਕੌਣ ਕੌਣ?
ਕਾਲਾ ਪ੍ਰਧਾਨ ਨੇ, ਸਾਰੇ ਉਹ ਜਿਹੜੇ ਆਏ ਨੇ ਐਸੋਸੀਏਸ਼ਨ, ਤੁਹਾਨੂੰ ਆਪੇ ਆਪਦੀ ਇੰਟਰੋਡਿਊਸ ਕਰਵਾਉਣਗੇ ਤੁਹਾਨੂੰ, ਠੀਕ ਹੈ ਨਾ, ਕੌਣ ਕੌਣ ਨੇ,
ਕਿਹੜੀ ਕਿਹੜੀ ਐਸੋਸੀਏਸ਼ਨ ਵਾਲੇ ਹੈਗੇ ਨੇ?
ਹਾਂ।
ਠੀਕ ਹੈ। ਹੁਣ।